ਮੇਰਾ ਭਾਈ ਦੀਪੂ।
ਕੀ ਗੱਲਬਾਤ ਕੀ ਹੋਈ ਭਈ ਉਹ ਜੋਤੀ ਚੌਂਕ 'ਚ ਹੁਣ?
ਨਹੀਂ ਭਾਈ, ਮੈਂ ਪਾਰਕਿੰਗ ਤੇ ਇੱਥੇ ਕੰਮ ਕਰਨਾ ਵਾ।
ਕਿੱਥੇ ਜੀ, ਕਿੱਥੇ?
ਆਪਣੇ ਰੈੱਡ ਕ੍ਰੋਸ ਸ਼ੂ ਮਾਰਕੀਟ
ਅੱਛਾ ਜੀ। ਕੀ
ਵਾਲੀ ਪਾਰਕਿੰਗ ਜਿਹੜੀ ਰੰਗਲੇ ਵਿਹੜੇ ਦੇ ਸਾਹਮਣੇ ਪੈਂਦੀ ਏ।
ਅੱਛਾ ਜੀ।
ਹਾਂਜੀ, ਮਾਰਕੀਟ ਦੀ ਪਾਰਕਿੰਗ ਆ ਜੀ। ਆਪਾਂ ਦਿਹਾੜੀ ਤੇ ਉਹਨਾਂ ਨੇ ਸਾਨੂੰ ਰੱਖਿਆ ਹੋਇਆ ਤੇ ਅਸੀਂ ਗੱਡੀਆਂ ਗੁੱਡੀਆਂ ਉਹਨਾਂ ਦੀਆਂ ਲਵਾਈ ਦੀਆਂ, ਗਾਹਕਾਂ ਗੁੱਕਾਂ ਦੇ ਜੋ ਵੀ ਇੱਦਾਂ ਨਾ ਉਹਨਾਂ ਦੇ ਆਉਂਦੇ ਆ ਸਾਰਾ ਦਿਨ, ਬਸ ਆਪਾਂ ਸਿੱਧੀਆਂ ਕਰਕੇ ਲਾਣੀਆਂ ਲੂਣੀਆਂ ਹੁੰਦੀਆਂ, ਕਢਾਉਣੀਆਂ, ਬਸ ਇੱਦਾਂ ਹੀ।
ਅੱਛਾ ਜੀ। ਅੱਛਾ ਜੀ।
ਦੋ ਜਣੇ ਆਏ ਆ ਭਾਈ ਪਹਿਲੇ, ਮੇਰੇ ਤੋਂ ਪਹਿਲਾਂ ਉਹਨਾਂ ਨੇ ਉੱਧਰ
ਕੌਣ ਸੀਗਾ ਕੋਈ ਬੰਦਾ ਪਤਾ ਕੁਛ ਨਾਂ ਨੂੰ ਕੁਝ ਅਤਾ ਪਤਾ ਕੁਛ ਉਹਨਾਂ ਦਾ?
ਤੇ ਇੱਕ ਤੇ ਮੰਨਾ ਪਤਾ ਨਹੀਂ ਭਾਈ ਕੋਈ ਆਪਣੇ ਟੀਵੀ ਸੈਂਟਰ ਦੇ ਲਾਗੇ ਜਾ ਰਹਿੰਦਾ ਵਾ, ਰਿਐਕਟ ਨਹੀਂ ਪਤਾ, ਮੰਨਾ ਮੰਨਾ ਨਾਮ ਆ ਉਹਦਾ।
ਅੱਛਾ। ਅੱਛਾ।
ਤੇ ਇੱਕ ਦੀਪੂ ਸੀ, ਉਹਦਾ ਵੀ ਨਾਂ ਸ਼ਾਇਦ ਦੀਪੂ ਹੀ ਸੀ। ਹਾਂ, ਇਹਨਾਂ ਨਹੀਂ ਪਤਾ ਭਾਈ ਕਿੱਥੋਂ ਦੇ ਨੇ।
ਉਹ ਕਿੱਥੇ ਦਾ ਹੈਗਾ?
ਇੱਕ ਦਾ ਤੇ ਪਤਾ ਟੀਵੀ ਸੈਂਟਰ ਵਾਲੀ ਸਾਈਡ ਦਾ ਮੰਨਾ, ਤੇ ਇੱਕ ਦਾ ਨਹੀਂ ਪਤਾ ਦੂਜੇ ਦਾ ਕੀ ਨਾਮ, ਦੀਪੂ ਹੈ ਸ਼ਾਇਦ ਕਿ ਕੌਣ ਆ, ਦੀਪੂ ਹੈ, ਵਰੁਣ,
ਅੱਛਾ। ਅੱਛਾ, ਕੀ ਗੱਲ ਕੀ ਹੁਣ? ਅੱਛਾ, ਦੂਜੇ ਨਾਲ ਵਰੁਣ ਹੈਗਾ ਆ।
ਵਰੁਣ ਤੇ ਮੰਨਾ।
ਕੀ ਗੱਲਬਾਤ ਕੀ ਪਈ ਹੁਣ ਤੁਹਾਡੇ ਨਾਲ?
ਕੁਛ ਨਹੀਂ ਭਾਈ, ਆਏ ਆ, ਮੈਨੂੰ ਤਾਂ ਪਤਾ ਨਹੀਂ ਸੀ। ਮੁੰਡਾ ਆਪਣਾ ਜਿਹੜਾ ਮੈਂ ਰੱਖਿਆ ਹੋਇਆ ਨਾਲ ਹੈਲਪਰ, ਮੁੰਡਾ ਖੜਾ ਏ, ਉਹਦੇ ਮੰਮੀ ਦੀ ਦਵਾਈ ਦੇ ਪੈਸੇ ਸੀ ਜੇਬ 'ਚ ਪੱਚੀ ਸੌ ਰੁਪਈਆ।
ਹੈਲੋ।
ਉਹਨਾਂ ਨੇ ਉਹ ਕਹਿੰਦਾ ਮੇਰਾ ਉਹ ਪੱਚੀ ਸੌ ਰੁਪਈਆ ਦਵਾਈ ਦਾ ਕਹਿੰਦਾ ਇਹ ਕੱਢ ਲਿਆ ਵਾ। ਉਧਰੋਂ ਮੈਂ ਗੱਡੀਆਂ ਲਾਉਣ ਡਿਆ ਸੀ, ਮੈਂ ਗੱਡੀਆਂ ਲਾ ਕੇ ਇੱਧਰ ਨੂੰ ਆਇਆ ਵਾਂ। ਮੈਨੂੰ ਕਹਿੰਦਾ ਦੀਪੂ ਬੈਗ ਦੇ ਦੇ। ਮੈਂ ਬੈਗ ਨਹੀਂ ਲਾਉਣ ਦਿੱਤਾ। ਮੈਂ ਕਿਹਾ ਕੌਣ ਭਾਈ ਤੁਸੀਂ, ਏਦਾਂ ਕਿੱਦਾਂ? ਮੈਂ ਕਿਹਾ ਬੈਗ ਦੇ ਦਾਂ। ਕਹਿੰਦਾ ਦੇ, ਕਹਿੰਦਾ ਕੋਈ ਹਰਕਤ ਨਾ ਸੀ ਉਹ ਜੀ ਕਰੀਏ ਇਹ ਉਹ। ਭਾਈ ਉਹਨਾਂ ਕੋਲ ਸਮਾਨ ਲੱਗਾ ਪਿਆ ਸੀ, ਮੈਂ ਕੀ ਕਰਦਾ ਜੀ, ਅਸਲਾ ਸੀ, ਪਤਾ ਨਹੀਂ ਭਾਈ ਪਿਸਟਲ ਹੀ ਸ਼ਾਇਦ।
ਕੀ ਸੀਗਾ ਉਹਨਾਂ ਕੋਲ, ਕੀ ਸੀਗਾ ਸਮਾਨ?
ਤੇ ਮੁੰਡੇ ਨੇ ਵੀ ਆਪਣੇ ਮੁੰਡਿਆਂ ਨੇ ਵੀ ਤੱਕੀਆਂ ਵਾ, ਪਤਾ ਨਹੀਂ ਹੁਣ ਦੋਨਾਂ ਇੱਕ ਦੇ ਤੇ ਦੇਖੀ ਏ ਲੱਗੀ ਹੋਈ, ਦੂਜੇ ਦਾ ਨਹੀਂ ਪਤਾ ਭਾਈ ਉਹਦੇ ਕੋਲ ਵੀ ਹੈਗੀ ਕਿ ਨਹੀਂ ਹੈਗੀ।
ਦੋਨਾਂ ਦੇ ਕੋਲ, ਦੋਨਾਂ ਕੋਲ ਇੱਕੋ?
ਹੋਏਗੀ, ਨੈਚੁਰਲੀ ਗੱਲ ਆ, ਉਹਨਾਂ ਨੂੰ ਪਤਾ ਮਾਰਕੀਟ ਦੇ ਵਿੱਚ ਚੱਲੇ ਆ ਆਪਾਂ, ਤੇ ਅਸੀਂ ਮਾਰਕੀਟ ਦੇ ਵਿੱਚ ਐਦਾਂ ਤੇ ਹੈ ਨਹੀਂ ਆ ਨਾ ਕਿ ਇਕੱਲਾ ਜਣਾ ਕੋਈ ਹੋਏਗਾ, ਕਿ ਮਾਰਕੀਟ ਵੀ ਆ ਸਕਦੀ ਏ ਜਾਂ।
ਅੱਛਾ, ਤੁਹਾਡੇ ਕੋਲ ਹੁਣ ਕੀ ਲੈ ਗਏ ਤੁਹਾਡੇ ਕੋਲੋਂ?
ਭਾਈ ਬੈਗ ਦੇ ਵਿੱਚ ਸੇਲ ਹੀ ਪੂਰਾ ਦਿਨ ਦੀ ਜੀ ਪੈਸੇ।
ਕਿੰਨੇ ਕੀ ਕਿੰਨੇ ਕੁ ਪੈਸੇ ਸੀਗੇ ਭਾਈ? ਖੋਹ ਕਿੰਨੇ ਦੀ ਹੋਈ?
ਮੇਰੇ ਹਿਸਾਬ ਨਾਲ ਭਾਈ ਹੈਗੀ ਦਸ ਕੇ ਗਿਆਰਾਂ ਹਜ਼ਾਰ ਰੁਪਈਆ ਹੋਏਗਾ ਜੀ, ਨੌ ਦਸ ਗਿਆਰਾਂ ਰਿਜੈਕਟ ਨਹੀਂ, ਇੰਨੀ ਕੁ ਸੇਲ ਹੋਏਗੀ ਜੀ।
ਅੱਛਾ, ਤੁਹਾਡੇ ਕੋਲ ਬੈਗ ਲੈ ਗਏ ਆ ਸਮਾਨ ਦਿਖਾ ਕੇ?
ਹਾਂਜੀ, ਬੈਗ ਇੱਥੇ ਉਹਦੇ ਵਿੱਚ ਚਾਬੀਆਂ ਭਾਈ ਸਾਡੇ ਗੱਡੀਆਂ ਦੀਆਂ ਚਾਬੀਆਂ, ਕਈ ਗਾਹਕਾਂ ਦੀਆਂ ਗੱਡੀਆਂ ਇੰਨੀਆਂ ਇੰਨੀਆਂ ਮਹਿੰਗੀਆਂ ਲੱਗੀਆਂ ਭਾਈ, ਜਿਹਦੀ ਚਾਬੀ ਭਾਈ ਵੀਹ ਵੀਹ ਹਜ਼ਾਰ ਦੀ ਬਣਦੀ ਏ, ਉਹ ਵਿੱਚ ਬੈਗ ਦੇ ਵਿੱਚ ਭਾਈ ਇਹੀ ਕੰਮ ਕਰਦੇ ਪਏ ਆ। ਹੁਣ ਚਾਬੀਆਂ ਦੋ ਚਾਰ ਤੇ ਨੈਚੁਰਲੀ ਗੱਲ ਹੈ ਬੈਗ 'ਚ ਰਹਿੰਦੀਆਂ ਰਹਿੰਦੀਆਂ, ਤੇ ਬਾਕੀ ਅਸੀਂ ਗੱਲੇ 'ਚ ਵੀ ਰੱਖੀ ਦੀਆਂ। ਤੇ ਉਹ ਬੈਗ ਦੇ ਵਿੱਚ ਚਾਬੀਆਂ ਭਾਈ ਤਿੰਨ ਚਾਰ ਗਾਹਕਾਂ ਦੀਆਂ ਚੱਲ ਗਈਆਂ, ਉਹ ਹੁਣ ਆਪਣੇ ਦੇਖਦੇ ਆ ਕੀ ਕਰਨਾ।
ਤੇ ਪ- ਦਸ ਕੁ ਹਜ਼ਾਰ ਰੁਪਈਆ।
ਹਾਂਜੀ।
ਇਸ ਰਿਗਾਰਡਿੰਗ ਤੁਸੀਂ ਥਾਣੇ ਦਿੱਤੀ ਕੰਪਲੇਂਟ?
ਨਹੀਂ, ਹਜੇ ਨਹੀਂ ਜੀ, ਹਜੇ ਆਪਾਂ ਮਾਰਕੀਟ ਵਾਲੇ ਸਾਡੇ ਜਿਹੜੇ ਹਨਾ ਜੀ ਐਸੋਸੀਏਸ਼ਨ ਦੇ ਆ, ਉਹ ਆਉਂਦੇ ਆ, ਉਹ ਪੁੱਛਣਗੇ ਤੁਹਾਨੂੰ, ਅਸੀਂ ਦੱਸਾਂਗੇ ਉਹਨਾਂ ਨੂੰ, ਫਿਰ ਉਹਨਾਂ ਦੇ ਨਾਲ ਆਪਾਂ ਚੱਲ ਪੈਂਦੇ ਆ ਜੀ, ਕਰਾ ਦੇਣਾ।
ਉਸ ਟਾਈਮ ਤੁਹਾਡੇ ਨਾਲ ਕੋਈ ਨਹੀਂ ਆਇਆ ਉਸ ਟਾਈਮ ਜਦੋਂ ਉਹ ਆਏ?
ਨਹੀਂ, ਉਸ ਟਾਈਮ ਮੇਰੇ ਨਾਲ ਬਸ ਮੇਰੇ ਮੇਰੇ ਹੈਲਪਰ ਹੀ ਮੁੰਡੇ, ਜਿਹੜੇ ਮੇਰੇ ਹੈਲਪਰ ਉਸ ਟਾਈਮ ਨਹੀਂ, ਮੇਰੇ ਕੋਲ ਹੀ ਖੜੇ ਦੇ ਸੀ ਮੁੰਡੇ ਮੇਰੇ।
ਕੋਈ ਸੀਗਾ ਤੁਹਾਡੇ ਕੋਲ ਕੋਈ? ਤੇ ਉਹ ਆਏ ਨਹੀਂ ਉਸ ਟਾਈਮ ਤੁਹਾਡੇ ਨਾਲ?
ਇੱਕ ਅੰਕਲ ਜੀ ਆਪਣੇ ਤੇ ਬਜ਼ੁਰਗ ਆ ਮੁ- ਜਿਹੜੇ ਉੱਧਰ ਲਾਏ ਆ, ਇੱਕ ਮੇਰੇ ਨਾਲ ਮੁੰਡਾ ਹਲਕਾ ਜਿਹਾ ਛੋਟਾ ਜਿਹਾ ਮੁੰਡਾ ਆਪਣੇ ਨਾਲ।
ਅੱਛਾ, ਉਹਨਾਂ ਨੇ ਕਿਹਾ ਕੁਛ ਨਹੀਂ?
ਤੇ ਨਹੀਂ, ਐਨੀ ਗੱਲ ਮੈਨੂੰ ਉਹਨਾਂ ਨੇ ਕਹੀ, ਇਹ ਕਹਿੰਦੇ ਦੀਪੂ ਕੋਈ ਮਤਲਬ ਕਿ ਮੈਂ ਫੋਨ ਕਰਨ ਲੱਗਾ, ਮੈਂ ਕਿਹਾ ਮੈਂ ਵੀ ਦੱਸਦਾ ਕਿਸੇ ਨੂੰ ਕਿ ਕੌਣ ਆ, ਕਿੱਦਾਂ ਤੁਸੀਂ ਲੈ ਕੇ ਚੱਲੇ ਜੇ ਉਹ।
ਅੱਛਾ,
ਮੈਂ ਫੋਨ ਕਰਨ ਲੱਗਾ, ਮੈਨੂੰ ਕਹਿੰਦਾ ਫੋਨ ਨਹੀਂ ਕਰਨਾ ਕਿ ਰੁਕ ਜਾ, ਫੋਨ ਨਾ ਕੋਈ ਹਰਕਤ ਨਾ ਉਹੋ ਜਿਹੀ ਕਰੀ ਜਿਹੜਾ ਆਪਾਂ ਕੋਈ ਕੰਮ ਉਹੋ ਜਿਹਾ ਕਰੀਏ ਜੀ। ਏਦਾਂ ਗੱਲਾਂ ਗੁੱਲਾਂ ਉਹਨਾਂ ਨੇ ਕੀਤੀਆਂ। ਮੈਂ ਫਿਰ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਭਾਈ ਕੌਣ ਭਾਈ ਤੁਸੀਂ, ਮੈਨੂੰ ਇੰਨਾ ਕੁ ਤਾਂ ਦੱਸੋ ਕੌਣ ਹੋ? ਕਹਿੰਦਾ ਲੱਗ ਜਾਂਦਾ ਪਤਾ। ਮੈਂ ਕਿਹਾ ਮੈਨੂੰ ਚਲੋ ਲੱਗ ਜਾਏਗਾ, ਦੱਸੋ ਸਹੀ ਤੁਸੀਂ ਕੌਣ, ਕਿਸੇ ਨੇ ਕਿਸੇ ਨੇ ਭੇਜਿਆ ਤੁਹਾਨੂੰ ਜਾਂ ਕਿੱਦਾਂ? ਕਹਿੰਦੇ ਹਾਂ ਭਾਜੀ ਆ ਰਹੇ ਆ, ਭਾਜੀ ਆ ਰਹੇ ਆ। ਮੈਂ ਕਿਹਾ ਕਿਹੜੇ ਭਾਈ ਆ ਰਹੇ ਆ? ਕਹਿੰਦਾ ਚਿੰਟੂ ਭਾਈ ਆ ਰਹੇ ਆ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਬਸ ਇੰਨੀਆਂ ਕੁ ਗੱਲਾਂ ਹੋਈਆਂ ਜੀ।
ਹੁਣ ਤੁਹਾਡੀ ਕੀ ਮੰਗ ਕੀ ਪ੍ਰਸ਼ਾਸਨ ਤੁਹਾਡੀ?
ਮੰਗ ਕੀ ਜੀ, ਇਹੀ ਕਹਿੰਦੇ ਆ ਕਿ ਸਾਡੇ ਤੇ ਇਹੀ ਤੇ ਨੁਕਸਾਨ ਆਪਣਾ ਸਾਰਾ ਕੁਝ ਹੀ ਆਪਣੇ ਕੋਲੋਂ ਥੋੜ੍ਹੀ ਭਰਾਂਗੇ ਆਪਾਂ, ਗਾਹਕਾਂ ਦਾ ਵੀ, ਮਾਰਕੀਟ ਵੀ, ਪੈਸੇ ਵੀ, ਸਾਰਾ ਕੁਝ। ਉੱਤੋਂ ਏਦਾਂ ਆਉਣਾ ਸ਼ਰੇ ਆਪਣੇ ਦਿਨ ਦਾ ਟਾਈਮ ਆ ਜੀ, ਕੋਈ ਰਾਤ ਨਹੀਂ, ਕੋਈ ਕੁਛ ਨਹੀਂ, ਦਿਨੇ ਦੁਪਹਿਰੇ।
ਉਦੋਂ ਤੁਹਾਡੇ ਕੋਲ ਆਇਆ ਕੋਈ ਨਹੀਂ, ਕਿਹਾ ਕਿਸੇ ਨੇ ਕੁਛ ਨਹੀਂ ਤੁਹਾਡੇ ਮਾਰਕੀਟ ਦੇ ਬੰਦਿਆਂ ਨੇ?
ਨਹੀਂ, ਕਹਿਣ ਦਾ ਮਤਲਬ ਮੈਨੂੰ ਉਹਨੇ ਸਟਾਰਟਿੰਗ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਕੋਈ ਉਹੋ ਜਿਹੀ ਹਰਕਤ ਨਾ ਕਰੀ ਜਿਹੜਾ ਆਪਾਂ ਤੇਰੇ ਨਾਲ ਹਨਾ ਕੋਈ ਕਰੀਏ ਪੁੱਠਾ ਸਿੱਧਾ ਕੰਮ।
ਓਕੇ, ਫਿਰ ਤਾਂ ਡਰ ਗਏ ਜਾਣੀ ਤੁਸੀਂ ਕਿਹਾ ਕੁਛ ਨਹੀਂ ਫਿਰ?
ਤੇ ਮੈਂ ਕਿਹਾ ਠੀਕ। ਨਹੀਂ, ਡਰਨ ਦੀ ਨਹੀਂ, ਨੈਚੁਰਲੀ ਗੱਲ ਭਾਈ, ਮੈਂ ਇਕੱਲਾ ਖੜਾ ਵਾਂ, ਅਗਲੇ ਕੋਲ ਕੀ ਹੈ ਕੀ ਨਹੀਂ ਮੈਨੂੰ ਥੋੜ੍ਹੀ ਪਤਾ। ਜਾਂ ਤੇ ਹਨਾ ਦੱਸ ਕੇ ਕੋਈ ਆਵੇ ਫਿਰ ਤੇ ਬੰਦਾ ਕਹਿੰਦਾ ਹਾਂ ਜੀ ਅਸੀਂ ਦੱਸ ਕੇ ਚੱਲੇ ਆ ਜੀ ਆਪਾਂ ਹਨਾ, ਬੰਦਾ ਫੇਰ ਤੇ ਚਲੋ ਕੋਈ ਗੱਲਬਾਤ ਵੀ ਕਰਦਾ ਹਨਾ। ਪਰ ਏਦਾਂ ਦਾ ਕੁਛ ਹੈ ਨਹੀਂ, ਅਚਾਨਕ ਹੀ ਆ ਕੇ ਕੋਈ ਦੋ ਜਣੇ ਆਉਂਦੇ ਆ ਜਾਂ ਏਦਾਂ ਉਹਨਾਂ ਕੋਲ ਅਸਲਾ ਲੱਗਾ ਪਿਆ ਤੇ ਉਹ ਆਪਣੇ ਨਾ ਉਹਨਾਂ ਨੇ, ਹਾਂਜੀ, ਨਾ ਲਿਆ ਉਹਨਾਂ ਨੇ।
ਅੱਛਾ, ਨਾਲ ਨਾਲ ਚਿੰਟੂ ਨੇ ਲਿਆ, ਚਿੰਟੂ ਨੇ ਭੇਜਿਆ। ਹੁਣ ਤੁਹਾਡੀ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਮੰਗ ਆਪਾਂ ਪਹਿਲੇ ਦੇਖਣੇ ਆ ਜੀ ਹਈ ਮਾਰਕੀਟ ਦੇ ਕੀ ਕਹਿੰਦੇ ਆ, ਆਪਾਂ ਤੇ ਦਿਹਾੜੀਦਾਰ ਆ ਜੀ, ਆਪਾਂ ਤੇ ਕੀ ਕਹਿਣਾ ਮੇਨ ਉਹਨਾਂ ਦੇ ਆ, ਬਾਕੀ ਅਸੀਂ ਨਾਲ ਜਾਵਾਂਗੇ ਉਹਨਾਂ ਦੇ।
ਤੇ ਜਿਹੜੇ ਤੁਹਾਡੇ ਮਾਲਕ ਹੈਗੇ ਆਏ ਆ ਮੌਕੇ ਤੇ ਹੁਣ ਕਿ ਨਹੀਂ?
ਹਾਂਜੀ
ਤੁਹਾਡੇ ਜਿਹੜੇ ਮਾਲਕ ਹੈਗੇ ਆਏ ਮੌਕੇ ਤੇ?
ਹਾਂਜੀ, ਖੜੇ ਆ ਮਾਰਕੀਟ ਵਾਲੇ, ਹੁਣ ਗੱਲਬਾਤ ਕਰਦੇ ਪਏ ਆ, ਬਾਕੀ ਅਸੀਂ ਦੇਖਣੇ ਆ ਜਿੱਦਾਂ ਕਹਿਣਗੇ ਆਪਾਂ ਉਹਨਾਂ ਦੇ ਨਾਲ ਚੱਲ ਜਾਣਾ ਜੀ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।